ਗੀਜ਼ਾ ਕਾਟਨ ਦੇ ਵਿੱਚ ਸੂਟ ਆਇਆ ਜੀ, ਰਸੀਆ ਬ੍ਰਾਂਡ ਦਾ। ਆਲ ਓਵਰ ਪੰਜ ਮੀਟਰ ਸੂਟ ਆਊ, ਪੰਜ ਮੀਟਰ। ਬਹੁਤ ਸੋਹਣਾ ਕੱਪੜਾ ਜੀ, ਰਸੀਆ ਬ੍ਰਾਂਡ ਦਾ। ਕਾਟਨ ਲਾਅਨ, ਗੀਜ਼ਾ ਲਾਅਨ ਹੁੰਦੀ ਹੈ ਜੀ। ਬਹੁਤ ਸੋਹਣਾ ਕੱਪੜਾ, ਆਰਾਮਦਾਰੀ ਵਾਲਾ ਕਾਟਨ ਦੇ ਵਿੱਚ ਸੁਪੀਰੀਅਰ ਕਾਟਨ ਹੈ। ਜਿਹੜਾ ਹਾਈ ਫਾਈ ਬ੍ਰਾਂਡ ਕੱਪੜਾ ਪਾਉਂਦਾ ਜੀ, ਉਹਨਾਂ ਨੂੰ ਪਤਾ ਹੈ ਕੱਪੜੇ ਬਾਰੇ। ਬਹੁਤ ਸ਼ਾਨਦਾਰ ਕੱਪੜਾ, ਨਾਲ ਦੁਪੱਟਾ ਆਊਗਾ ਜੀ, ਡਿਜੀਟਲ ਪ੍ਰਿੰਟ ਦਾ ਦੁਪੱਟਾ ਆਊਗਾ ਢਾਈ ਮੀਟਰ ਦਾ ਜੀ। ਪ੍ਰੋਪਰ ਢਾਈ ਮੀਟਰ ਦੁਪੱਟਾ ਆਊਗਾ ਜੀ। ਮਸਲੀਨ ਦਾ ਦੁਪੱਟਾ ਜੀ, ਵਿਸਕੋਸ ਮਸਲੀਨ ਹੁੰਦੀ ਹੈ, ਬਹੁਤ ਸੌਫਟ ਕੱਪੜਾ ਹੁੰਦਾ ਮਸਲੀਨ ਦਾ ਵੀ। ਤਿੰਨ ਕਲਰ ਇਹਦੇ ਵਿੱਚ। ਫਸਟ ਦੇਖੋ, ਜਿਵੇਂ ਨਵੇਂ ਕਲਰ ਲਾਂਚ ਹੋਏ ਨੇ ਇਹਦੇ ਵਿੱਚ। ਦੇਖੋ, ਇੱਕ ਫਸਟ ਕਲਰ ਦੇ ਵਿੱਚ ਇਹ ਆਊ। ਦੇਖੋ ਜੀ, ਬਹੁਤ ਸੋਹਣਾ ਨਵਾਂ ਜਿਹਾ ਕਲਰ ਹੈ। ਦੇਖੋ, ਆ ਦੇਖੋ, ਜਿਵੇਂ ਪੀਚ ਜੀ ਭਮਕ ਮਾਰਦਾ, ਇਸ ਤਰ੍ਹਾਂ ਨਵਾਂ ਜਿਹਾ ਸ਼ੇਡ ਹੈਗਾ, ਬਹੁਤ ਸੋਹਣਾ ਕਲਰ ਹੈਗਾ। ਤਿੰਨ ਕਲਰ ਨੇ, ਫਸਟ ਇਹ ਹੈ। ਨੈਕਸਟ ਦੇਖੋ ਜੀ, ਨੈਕਸਟ ਇਹਦੇ ਵਿੱਚ ਜਿਵੇਂ ਬਲੈਕ ਦੇ ਵਿੱਚ ਆ ਗਿਆ। ਦੇਖੋ ਜੀ, ਦੁਪੱਟਾ ਹੋਊਗਾ ਡਿਜੀਟਲ ਪ੍ਰਿੰਟ ਦਾ ਔਰ ਬਹੁਤ ਰੀਜ਼ਨੇਬਲ ਰੇਟ ਦੇ ਵਿੱਚ ਆਇਆ ਜੀ, ਸਿਰਫ ਤੇਰਾਂ ਸੌ ਰੁਪਏ ਦਾ ਜੀ। ਬਲੈਕ ਕਲਰ ਆ ਗਿਆ ਦੇਖੋ ਜੀ, ਔਰ ਥਰਡ ਕਲਰ ਆਊਗਾ ਦੇਖੋ ਇਹਦੇ ਵਿੱਚ ਜੀ, ਬਹੁਤ ਸ਼ਾਨਦਾਰ ਲੈਮਨ ਦੇ ਵਿੱਚ ਆ ਗਿਆ ਜੀ। ਬਹੁਤ ਸ਼ਾਨਦਾਰ ਕਲਰ ਨੇ, ਤਿੰਨ ਕਲਰ ਨੇ। ਜਿਹੜਾ ਤੁਸੀਂ ਨੂੰ ਜਲਦੀ ਬੁੱਕ ਕਰਨਾ, ਬੁੱਕ ਕਰ ਲਓ ਜੀ। ਤੇਰਾਂ ਸੌ ਰੁਪਏ ਸੂਟ ਹੈ। ਆਨਲਾਈਨ ਪੇਮੈਂਟ ਕਰੋਗੇ ਸੱਠ ਰੁਪਏ ਸ਼ਿਪਿੰਗ ਹੈ ਜੀ, ਕੈਸ਼ ਔਨ ਡਿਲੀਵਰੀ ਤੇ ਸ਼ਿਪਿੰਗ ਇੱਕ ਸੌ ਵੀਹ ਹੈ ਜੀ। ਤੇਰਾਂ ਸੌ ਰੁਪਏ ਪ੍ਰਾਈਸ ਦੇ ਵਿੱਚ ਸੂਟ ਦੇ ਦਾਂਗੇ। ਬਹੁਤ ਸ਼ਾਨਦਾਰ ਕੱਪੜਾ ਜੀ ਔਰ ਬਹੁਤ ਸੋਹਣਾ ਕੱਪੜਾ ਹੈਗਾ। ਗੀਜ਼ਾ ਕਾਟਨ ਦੇ ਵਿੱਚ ਹੈ, ਕੋਈ ਲਾਈਨਿੰਗ ਲਾਈਨਿੰਗ ਨਹੀਂ ਲੱਗਦੀ। ਕਾਟਨ ਬੇਸ ਕੱਪੜਾ, ਬਹੁਤ ਸ਼ਾਨਦਾਰ ਸੁਪੀਰੀਅਰ ਕਾਟਨ ਦੇ ਵਿੱਚ ਸੂਟ ਆਊਗਾ ਜੀ।